ਜਿਨ੍ਹਾਂ ਦੀ ਬਦੌਲਤ ਅਸੀਂ ਆਪ ਸਭ ਦੇ ਦਰਸ਼ਨ ਕਰ ਰਹੇ ਹਾਂ, ਸਰਦਾਰ ਗੁਰਮੇਲ ਸਿੰਘ ਜੀ ਸਰਾਂ ਸਾਹਿਬ, ਸਾਡੇ ਜ਼ਿਲ੍ਹਾ ਅਧਿਅਕਸ਼ ਮਾਨਨੀय ਸੀਮੰਤ ਗਰਗ ਸਾਹਿਬ, ਡਾਕਟਰ ਸਾਹਿਬ, ਐਸਪੀ ਸਾਹਿਬ ਸਰਦਾਰ ਮੁਖਤਿਆਰ ਸਿੰਘ ਜੀ, ਸ਼੍ਰੀ ਵਿੱਕੀ ਸਤਾਰਾ ਸਾਹਿਬ, ਰਾਜਨ ਸੂਦ ਜੀ ਨੂੰ ਹੁਣੇ ਤੁਸੀਂ ਸੁਣ ਰਹੇ ਸੀ, ਪ੍ਰੇਮ ਸਿੰਘ ਸਫਰੀ ਸਾਹਿਬ, ਸ਼੍ਰੀਮਤੀ ਮਨਿੰਦਰ ਕੌਰ ਸਰਪੰਚ ਔਰ ਸਾਡੇ ਪਿਆਰੇ ਭੈਣ ਜੀ ਸਰਬਜੀਤ ਕੌਰ ਐਕਸ ਸਰਪੰਚ, ਇੱਕ ਖਾਸ ਮਹਿਮਾਨ ਵੀ ਅੱਜ ਆਏ ਸਾਡੇ ਸ਼ਰਮੀਲਾ ਸਾਹਿਬ, ਮੇਰੀ ਪਸੰਦੀਦੀ ਗਾਇਕ ਹੈ, ਬਹੁਤ ਵਧੀਆ।
ਬੋਲੇ ਸੋ ਨਿਹਾਲ। ਸ੍ਰੀ ਹੰਸ ਰਾਜ ਹੰਸ ਜਿੰਦਾਬਾਦ।
ਭੈਣੋ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਲੋਕ ਇੰਨੇ ਸਿਆਣੇ ਨੇ, ਅਵੇਅਰ ਹੋ ਗਏ ਨੇ, ਉਹਨਾਂ ਨੂੰ ਬਹੁਤ ਲੰਮੀਆਂ ਤਕਰੀਰਾਂ, ਲੰਮੇ ਭਾਸ਼ਣ ਦੇਣ ਦੀ ਜ਼ਰੂਰਤ ਨਹੀਂ। ਮੀਡੀਆ ਨੇ ਇਤਨਾ ਕੁ ਜਾਗਰੂਕ ਕਰ ਦਿੱਤਾ, ਜਾਗ੍ਰਿਤੀ ਆ ਗਈ ਆ ਕਿ ਬਹੁਤ ਅੱਗੇ ਹੁੰਦਾ ਸੀ ਇੱਕ ਇੱਕ ਚੀਜ਼ ਸਮਝਾਉਣੀ ਪੈਂਦੀ ਸੀ। ਹੁਣ ਤਾਂ ਸਾਰਾ ਮੈਂ ਹੈਰਾਨ ਰਹਿ ਜਾਂਦਾ, ਛੋਟੇ ਛੋਟੇ ਬੱਚੇ ਐਸਾ ਕੁਐਸਚਨ ਕਰਦੇ ਆ। ਤੇ ਇੱਕ ਪਿੰਡ ਗਿਆ, ਵੈਸੇ ਮੈਂ ਉਦਾਸ ਵੀ ਹੋਇਆ, ਉਹ ਕਹਿੰਦੇ ਜੀ ਚਿੱਟਾ ਖਤਮ ਹੋ ਗਿਆ, ਕਹਿੰਦਾ ਨਹੀਂ ਹੁਣੇ ਟੀਕਾ ਲਾ ਕੇ ਆਏ ਆ ਜੀ। ਦੱਸੋ ਏਦਾਂ, ਮੈਂ ਕਿਹਾ ਜ਼ਰੂਰ ਦੱਸਣਾ ਸੀ। ਇਹ ਬੜੀ ਬਦਕਿਸਮਤੀ ਆ ਪੰਜਾਬ ਦੀ। ਉਹ ਪੰਜਾਬ ਜਿੱਥੇ ਕਹਿੰਦੇ ਹੁੰਦੇ ਸੀ, ਪ੍ਰੋਫੈਸਰ ਪੂਰਨ ਸਿੰਘ ਨੇ ਲਿਖਿਆ ਸੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿੱਥੇ ਵੱਡੇ ਸਾਹਿਬ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸ਼ਬਦ ਦਾ ਪ੍ਰਚਾਰ ਕੀਤਾ। ਜਦੋਂ ਸ਼ਮਸ਼ੀਰ ਵਜਦ ਵਿੱਚ ਆ ਗਈ, ਗੈਰਤ ਵਜਦ ਚ ਆ ਗਈ, ਉਦੋਂ ਦਸ਼ਮੇਸ਼ ਪਿਤਾ ਵਰਗੀਆਂ ਹਸਤੀਆਂ, ਬਾਬਾ ਜੀਵਨ ਸਿੰਘ ਵਰਗੀਆਂ ਹਸਤੀਆਂ, ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਲੋਕ। ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਜਦੋਂ ਫਾਂਸੀ ਦਾ ਆਰਡਰ ਤਾਂ ਹੋ ਗਿਆ, ਕੁਝ ਮਿੰਟਾਂ ਬਾਅਦ ਫਾਂਸੀ ਦੇ ਤਖਤੇ ਤੇ ਜਾਣ ਲੱਗੇ ਲਿਖਦੇ ਆ, ਐ ਹਿੰਦ ਵਾਸੀਓ, ਜੀਣਾ ਕਿਹਨੂੰ ਨਹੀਂ ਚੰਗਾ ਲੱਗਦਾ, ਜ਼ਿੰਦਗੀ ਕਿਹਨੂੰ ਨਹੀਂ ਪਿਆਰੀ। ਜੀਣਾ ਮੈਂ ਤਾਂ ਮੇਰੇ ਦੋ ਸਾਥੀ ਰਾਜਗੁਰੂ ਸੁਖਦੇਵ ਵੀ ਚਾਹੁੰਦੇ ਆ, ਪਰ 2-4 ਮਿੰਟਾਂ ਬਾਅਦ ਹੱਸ ਕੇ ਫਾਂਸੀ ਦਾ ਰੱਸਾ ਅਸੀਂ ਗਲ 'ਚ ਪਾ ਲਵਾਂਗੇ ਤਾਂ ਕਿ ਆਉਣ ਵਾਲੀਆਂ ਨਸਲਾਂ ਆਜ਼ਾਦ ਹਵਾ 'ਚ ਸਾਹ ਲੈ ਸਕਣ। ਦੋਸਤੋ, ਸਾਡੇ ਲਈ ਕੀਮਤੀ ਜਿੰਦਾਂ ਵਾਰ ਕੇ ਆਜ਼ਾਦੀ ਹਾਸਲ ਕੀਤੀ। ਆਜ਼ਾਦੀ ਨੂੰ ਗ੍ਰਹਿਣ ਲੱਗ ਗਿਆ, ਪਾਰਟੀਸ਼ਨ ਹੋ ਗਈ, ਲੱਖਾਂ ਬੰਦੇ ਮਾਰੇ ਗਏ, ਬੜੀ ਬੁਰੀ ਹਾਲਤ। ਪੰਜਾਬ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਅੰਮ੍ਰਿਤਾ ਪ੍ਰੀਤਮ ਨੇ ਉਸ ਮੰਜ਼ਰ ਦੀ ਕਸ਼ੀਦਾ ਕਸ਼ੀ ਕੀਤੀ। ਅੰਮ੍ਰਿਤਾ ਜੀ ਨੇ ਲਿਖਿਆ ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ। ਪਾਰਟੀਸ਼ਨ ਤੇ ਬੋਲੇ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਹੀ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਉੱਠ ਦਰਦਮੰਦਾਂ ਦਿਆ ਦਰਦੀਆ, ਆ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਆਜ਼ਾਦੀ ਨੂੰ ਗ੍ਰਹਿਣ ਉਦੋਂ ਹੀ ਲੱਗ ਗਿਆ। ਰਹਿੰਦੀ ਖੁੰਦੀ ਕਸਰ ਉਹਨਾਂ ਲੋਕਾਂ ਨੇ, ਰਾਜਨੀਤਿਕ ਲੋਕਾਂ ਨੇ, ਜਿਨ੍ਹਾਂ ਨੇ ਉਸ ਆਜ਼ਾਦੀ ਦਵਾਉਣ ਲਈ ਇੱਕ ਪਾਰਟੀ ਬਣਾਈ ਸੀ ਕਾਂਗਰਸ। ਕੋਈ ਨਹੀਂ, ਮਾੜਾ ਮੋਟਾ ਸੁਣ ਰਿਹਾ ਮੈਂ, ਇਦਾਂ ਦੱਬੀ ਜਾਂਦੇ ਕੰਮ।
ਹਾਂ, ਸਹੀ ਕਰ ਰਹੇ।
ਹੈਲੋ, ਕੁੰਡੀ ਕੰਡੀ
ਯਾਰ, ਤਾਰ ਕਿੱਥੇ ਲੱਗੀ ਹੁੰਦਾ?
ਹੈਲੋ,
ਹੁਣ ਕਿਉਂ ਰੋਕ
ਆਪਾਂ ਲੱਗੇ
ਹੋ ਗਿਆ, ਚਾਲੂ ਹੋ ਗਿਆ।
ਪਤਾ ਮੈਨੂੰ ਇਹ ਕਿਹਨੇ ਬੰਦ ਕਰਾਈ ਸੀ, ਇਹ ਤਾਂ ਵੀ ਲੀਡਰ ਕੀਤੇ ਹੁੰਦੇ। ਸਾਨੂੰ ਸਭ ਪਤਾ ਹੈ ਸਿਆਸੀ ਚਾਲਾਂ ਆ। ਇਹ ਸਾਡੇ ਇੱਕ ਪਿੰਡ ਬੰਦਾ ਹੁੰਦਾ ਸੀ, ਅਸੀਂ ਨਿੱਕੇ ਨਿੱਕੇ ਹੋਣਾ, ਸਾਨੂੰ ਬਹੁਤ ਵਧੀਆ ਲੱਗਦੇ ਚਾਣਨੀਆਂ ਚੁਣਨੀਆਂ ਪਤੰਗੀਆਂ, ਏਦਾਂ ਇੱਕ ਬੈਗ ਜਿਹਾ ਦੇ ਦਿੰਦੇ ਸੀ। ਉਹਦੇ ਮਸਤ ਸੀਗਾ, ਉਹਨੇ ਕਹਿਣਾ ਝੰਡੀਆਂ ਝੰਡੀਆਂ ਪਤੰਗੀਆਂ ਨਾਲਿਆਂ ਤੇ ਲਾਲਿਆਂ ਦਾ ਮੌਸਮ ਆ ਗਿਆ, ਲੋਕੋ ਵੋਟਾਂ ਤਾਂ ਨਹੀਂ ਆ ਗਈਆਂ ਕਿਤੇ। ਤੇ ਬੜੀਆਂ ਗੱਪਾਂ ਮਾਰੀਆਂ ਉਹਨਾਂ ਲੋਕਾਂ ਨੇ। ਆਜ਼ਾਦੀ ਤੋਂ ਬਾਅਦ ਕਿਸੇ ਨੇ ਨਾਅਰਾ ਲਾਇਆ, ਅਸੀਂ ਹੁਣ ਗਰੀਬੀ ਖਤਮ ਕਰ ਦੇਣੀ। ਕਿਸੇ ਨੇ ਕਿਹਾ ਕਿਸਾਨ ਸੁਖੀ ਹੋ ਜਾਏਗਾ, ਕਿਸੇ ਨੇ ਕਿਹਾ ਆਹ ਕਰ ਦਾਂਗੇ, ਉਹ ਕਰ ਦਾਂਗੇ। ਗਰੀਬ ਤੋਂ ਹੋਈ ਖੋਰੀ ਖੋਲਦਾ ਰਿਹਾ, ਕਿਸਾਨ ਵੀ ਉਸੇ ਤਰ੍ਹਾਂ ਮਸ਼ੱਕਤ ਕਰਦਾ ਰਿਹਾ। ਦਿਨ ਬਦਲੇ ਨਾ, ਐਡੇ ਘੁਟਾਲੇ ਹੋ ਗਏ। 10-20 ਹਜ਼ਾਰ ਕਰੋੜ ਤੋਂ ਘੱਟ ਘੁਟਾਲਾ ਕਰੇ, ਕਹਿੰਦੇ ਲੀਡਰ ਕਾਹਦਾ। ਫਿਰ 2014 ਚ ਉੱਠਿਆ ਮਾਈ ਦਾ ਲਾਲ ਨਰਿੰਦਰ ਮੋਦੀ ਸਾਹਿਬ। ਉਹ ਨਾ ਸੌਂਦਾ ਨਾ ਸੌਣ ਦਿੰਦਾ, ਨਾ ਖਾਂਦਾ, ਨਾ ਖਾਣ ਦਿੰਦਾ। ਤੁਸੀਂ ਦੇਖਿਆ 10 ਸਾਲਾਂ 'ਚ ਇੱਕ ਛੁੱਟੀ ਨਹੀਂ ਕੀਤੀ। ਮੈਂ 90 ਕਿਲੋ ਦਾ ਗਿਆ ਸੀ, ਹਾਲੇ 64 ਕਿਲੋ ਦਾ ਵਾਪਸ ਆ ਗਿਆ ਪੰਜਾਬ। ਨਹੀਂ ਤਾਂ ਇੱਥੇ ਤਾਂ ਸਾਡੇ ਪਿੰਡ ਸਰਪੰਚ ਬਣਿਆ ਸੀ, ਉਹ ਇੱਧਰੋਂ ਤਾਂ ਮੋਟਾ ਹੋਇਆ, ਜ਼ਿਆਦਾ ਇੱਧਰੋਂ ਮੋਟਾ ਹੋ ਗਿਆ। ਫਿੱਟ ਜਾਂਦੇ ਬੰਦੇ ਜਿੱਤ ਜੁੱਤ ਕੇ ਲੀਡਰ ਚਲੇ, ਕਿਉਂਕਿ ਕਮਾਈ ਕਮੂਈ ਵੀ ਵਾਹਵਾ ਹੁੰਦੀ ਆ। ਇਹ ਬੰਦਾ ਅਲਫਾ ਹੀ ਪੈਦਾ ਹੋਇਆ ਮੋਦੀ। ਕਰਪਸ਼ਨ ਜ਼ੀਰੋ, ਕੋਈ ਸਕੈਮ ਨਹੀਂ ਹੋਇਆ ਉਦੋਂ ਦਾ। ਨਹੀਂ ਤੁਸੀਂ ਦੇਖਿਆ ਕਿੰਨੇ ਕੇਸ ਹੁੰਦੇ ਸੀ, ਕਿੰਨੇ ਮਿਨਿਸਟਰ ਮਿਨਿਸਟਰ ਵੀ ਅੰਦਰ ਗਏ ਸੀ। ਮੈਂ ਬਹੁਤ ਲੰਬੀ ਗੱਲ ਨਹੀਂ ਕਰਨੀ। 5-7 ਸਾਲ ਦਿੱਲੀ ਮੈਂ ਰਿਹਾ। ਮੈਂ ਮਹਿਸੂਸ ਕੀਤਾ ਜਦੋਂ ਵੀ ਪਾਰਲੀਮੈਂਟ 'ਚ ਮੈਂ ਬੋਲਦਾ ਸੀ, ਪਹਿਲੀ ਵਾਰੀ ਜਦੋਂ ਪਾਰਲੀਮੈਂਟ 'ਚ ਬੋਲਿਆ ਮੈਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਆ। ਮੈਂ ਕਿਹਾ, ਐ ਮੇਰੇ ਮੁਲਕ ਦੇ ਰਹਿਨੁਮਾਓ, ਬੇਸ਼ੱਕ ਮੈਂ ਦਿੱਲੀ ਤੋਂ ਜਿੱਤਿਆ ਹਾਂ, ਪਰ ਮੇਰਾ ਉਸ ਧਰਤੀ ਤੇ ਜਨਮ ਹੋਇਆ ਜਿਸ ਧਰਤੀ ਤੇ ਵੱਡੇ ਸਾਹਿਬ ਨੇ ਕਿਹਾ ਸੀ, ਨਾਮ ਤੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਜਿਹੜੇ ਐਨਵਾਇਰਮੈਂਟ, ਮੌਸਮਾਂ, ਪਾਣੀਆਂ, ਹਵਾਵਾਂ ਦਾ ਫਿਕਰ ਕਰਦੇ ਸਨ। ਨਾ ਅਸੀਂ ਪਾਣੀ ਬਚਾ ਸਕੇ, ਨਾ ਅਸੀਂ ਜਵਾਨੀ ਬਚਾ ਸਕੇ। ਐ ਮੇਰੇ ਵਤਨ ਦੇ ਰਹਿਨੁਮਾ ਪ੍ਰਧਾਨ ਮੰਤਰੀ ਜੀ ਤੇ ਬਾਕੀ ਲੋਕੋ, ਮੇਰੇ ਪੰਜਾਬ ਦੀ ਜਵਾਨੀ ਤੇ ਪਾਣੀ ਬਚਾਓ। ਉਹ ਲੋਕੀ ਕਹਿੰਦੇ ਜਿੱਤਿਆ ਦਿੱਲੀ ਤੋਂ ਆ ਤੇ ਗੱਲਾਂ ਹਮੇਸ਼ਾ ਪੰਜਾਬ ਦੀਆਂ ਕਰਦਾ। ਮੈਂ ਕਿਹਾ ਦਿਲ ਉੱਥੇ ਹੀ ਧੜਕਦਾ। ਖੈਰ ਮੈਨੂੰ ਪਤਾ ਸੀ ਹੁਣ ਵਾਪਸ ਨਹੀਂ ਪਰਤਣਾ, ਉੱਥੇ ਹੀ ਆਹ ਵਾਲਾ ਇਲੈਕਸ਼ਨ ਲੜ ਕੇ ਫਿਰ ਛੁੱਟੀਆਂ ਕਰਾਂਗੇ। ਦਿੱਲੀ ਵਾਹਵਾ ਸੂਤ ਲੱਗਾ ਸੀ, 6.25 ਲੱਖ ਦਾ ਜਿੱਤ ਗਿਆ, ਇਹ 5 ਕੁ ਨਾਲ ਹੁਣ ਜਿੱਤ ਜਾਂਦੇ ਆ। ਕਹਿੰਦੇ ਰੱਬ ਨੇ ਦਿੱਤੀਆਂ ਗਾਜਰਾਂ ਵਿੱਚ ਇਹ ਰੰਬਾ ਰੱਖ। ਮੈਂ ਕਿਹਾ ਉੱਥੇ ਟਿਕੇ ਰਹੋ।
ਪਰ ਉਹ ਸੰਗਠਨ ਮੰਤਰੀ ਰਹੇ ਸੀ ਮੋਦੀ ਸਾਹਿਬ, 2-2.5 ਸਾਲ ਰਹੇ ਸੀ। ਜਦੋਂ ਪੰਜਾਬ ਦੇ ਬਾਰੇ ਉਹਨਾਂ ਕਿਹਾ, ਬੋਲਦਾ ਤੂੰ ਪੰਜਾਬ ਬਾਰੇ ਸੀ ਹਮੇਸ਼ਾ, ਤੇ ਜੇ ਤੈਨੂੰ ਪੰਜਾਬ ਭੇਜ ਦਈਏ? ਮੈਂ ਕਿਹਾ ਜੋ ਹੁਕਮ। ਫਿਰ ਹੁਸ਼ਿਆਰਪੁਰੋਂ, ਜਲੰਧਰੋਂ ਤੁਹਾਨੂੰ ਪਤਾ ਖਬਰਾਂ ਛਪੀਆਂ। ਮੈਂ ਬੜਾ ਕਸ਼ਮਕਸ਼ ਜਿਹਾ ਸੀਗਾ। ਇੱਕਦਮ ਕਹਿਣ ਲੱਗੇ 10 ਕੁ ਦਿਨਾਂ ਬਾਅਦ, ਲੈ ਵੀ ਸੂਫੀ, ਤੈਨੂੰ ਸੂਫੀਆਂ ਦੇ ਏਰੀਏ 'ਚ ਭੇਜ ਦਈਏ ਫਰੀਦਕੋਟ, ਚੱਲ ਤੂੰ ਸ਼ਾਹ ਵੱਲ। ਮੈਂ ਕਿਹਾ ਜੀ ਜਿੰਦਾਬਾਦ ਹੈ, ਇਹ ਫੈਸਲਾ ਤੁਹਾਡਾ ਸਹੀ ਹੈ। ਮੈਂ ਇੱਕਦਮ ਖਿੜੇ ਮੱਥੇ ਕਬੂਲ ਕਰਕੇ ਭੈਣੋ ਭਰਾਵੋ ਵਤਨ ਵਾਪਸ ਪਰਤ ਆਇਆ ਦਿੱਲੀ ਤੋਂ। ਚਲੋ ਚੰਗਾ ਹੋਇਆ, 5-7 ਸਾਲ ਥੋੜੀ ਟ੍ਰੇਨਿੰਗ ਵੀ ਹੋ ਗਈ। ਚਾਅ ਤਾਂ ਮੈਨੂੰ ਬਹੁਤ ਹੈ, ਚਾਅ ਇੰਨਾ ਹੈ ਕਿ ਆ ਸਾਡੇ ਭੈਣ ਜੀ ਸਾਡੇ ਪਿੰਡਾਂ ਦੇ ਹੀ ਹੈ। ਚਾਅ ਇੰਨਾ ਹੈ ਕਿ ਜਿੱਦਾਂ ਬੀਬੀ ਦੇਰ ਬਾਅਦ ਕੋਈ ਪੇਕਿਆਂ ਆ ਜਾਵੇ, ਇੰਨਾ ਮੈਨੂੰ ਚਾਅ। ਲੇਕਿਨ ਆਉਂਦੇ ਹੀ ਜਦੋਂ welcome ਕਿਹਾ, ਆ ਸਾਡੇ ਭਾਈ ਹੁਣ ਵੀ ਖੜੇ ਆ ਪਿਆਰੇ ਮਿੱਤਰ, ਉਹ ਜਿਹੜੇ ਦੂਰ ਖੜੇ ਆ, ਕਈ ਥੋੜੀ ਦਿਸਦੇ, ਉਹ ਜਿਹੜੇ ਤਿੰਨ ਟਾਈਮ ਮੈਨੂੰ ਜਰਾ welcome ਕਹਿੰਦੇ ਆ, ਸਾਡੇ ਭਾਈ ਹੈ। ਤੇ ਮੈਂ ਕਿਹਾ ਯਾਰ ਚੰਗੇ ਆਏ ਵੀ, ਮੈਂ ਸੋਚਿਆ ਪੇਕਿਆਂ ਦੇ ਆਏ, ਇੱਥੇ ਝਿੜਕਾਂ ਹੀ ਪਈ ਜਾਂਦੀਆਂ। ਮੈਂ ਸੋਚਿਆ ਸ਼ਾਇਦ ਸ਼ੁਕਰ ਹੈ ਪੋਲਿਊਸ਼ਨ ਤੋਂ ਜਾਨ ਛੁੱਟੀ ਦਿੱਲੀ ਤੋਂ, ਮਾਲਵੇ ਦੀ ਖੁੱਲੀ ਫਿਜ਼ਾ 'ਚ ਸਾਹ ਲਵਾਂਗੇ। ਚਲੋ ਉਹ ਮਸਲਾ ਵੀ ਹੱਲ ਹੋ ਜਾਏਗਾ। ਗੱਲ ਇਹ ਹੈ ਕਿ ਮੋਦੀ ਸਾਹਿਬ ਕਹਿਣ ਲੱਗੇ ਕਿ ਉੱਥੇ ਜਾਓ। ਮੈਂ ਕਿਹਾ ਸਰ ਇੱਕ ਸ਼ਰਤ ਤੇ ਮੈਂ ਜਾਊਂਗਾ, ਕਿਉਂਕਿ ਉੱਥੇ ਗਪੌੜੇ ਗਪੂੜੀ ਬਹੁਤ ਗੱਪਾਂ ਸ਼ੱਪਾਂ ਮਾਰਦੇ ਬਹੁਤ, ਹੁਣ ਲੋਕੀ ਦੁਖੀ ਬਹੁਤ ਹੋਏ ਹੋਏ ਆ। ਸਾਰੀਆਂ ਪਾਰਟੀਆਂ ਉਹਨਾਂ ਨੇ ਦੇਖ ਲਈਆਂ, ਹੁਣ ਗੱਪ ਮਾਰਨ ਦੀ ਗੁੰਜਾਇਸ਼ ਨਹੀਂ, ਕਿਉਂਕਿ ਮੈਂ ਪੰਜਾਬੀਆਂ ਦੇ ਸੁਭਾਅ ਨੂੰ ਜਾਣਦਾ। ਲਿਖਦੇ ਆ ਇੱਕ ਸ਼ਾਇਰ ਕਿ ਵਫਾਦਾਰ ਹੈ ਮਿੱਟੀ ਪੰਜਾਬ ਵਾਲੀ, ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਵਫਾਦਾਰ ਹੈ ਮਿੱਟੀ ਪੰਜਾਬ ਵਾਲੀ, ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਉਹ ਯਾਰੀ ਇਹਨਾਂ ਦੇ ਨਾਲ ਦੀ ਨਹੀਂ, ਉਹ ਕਿਤੇ ਵੈਰ ਵੀ ਮੰਨਣਾ ਪਊ ਪੰਜਾਬੀਆਂ ਦਾ। ਜੱਗੋਂ ਬਾਹਰੀਆਂ ਪੱਲੇ ਵਿੱਚ ਖੂਬੀਆਂ ਨੇ, ਜਿੱਥੇ ਜਾਂਦੇ ਪਛਾਣ ਬਣਾ ਲੈਂਦੇ। ਉਹ ਜਿੱਥੇ ਪੇਟਲੇ ਵੀ ਕਿਤੇ ਜਾ ਬੈਠਣ, ਪਰ ਟੌਰ ਵੱਖਰਾ ਹੀ ਰਹੂ ਪੰਜਾਬੀਆਂ ਦਾ, ਟੌਰ ਵੱਖਰਾ ਹੀ ਰਹੂ। ਮੈਂ ਕਿਹਾ ਜੀ ਗੱਪਾਂ ਹੁਣ ਮਾਰਨ ਵਾਲਿਆਂ ਨੂੰ ਨਿਸ਼ਾਨੇ ਵੀ ਦਿੰਦੇ ਉੱਥੇ। ਮੈਂ ਹੁਣ ਇਸ ਉਮਰ 'ਚ ਇਸ ਤਰ੍ਹਾਂ ਕਹਿੰਦੇ ਨਹੀਂ, ਇੱਕ ਗੱਲ ਮੈਂ ਤੈਨੂੰ ਦਾਅਵੇ ਨਾਲ ਵਾਅਦਾ ਕਰਦਾ ਕਿ ਜਿਹੜੀ ਗੱਲ ਤੂੰ ਪੰਜਾਬੀਆਂ ਨਾਲ ਕਰੇਗਾ, ਉਹਨਾਂ ਨੂੰ ਇਹ ਦੱਸ ਦੇਈਂ ਕਿ ਹੁਣ ਵਿੱਚ ਵਿਚੋਲਾ ਕੋਈ ਨਹੀਂ, ਜਿਹੜੀ ਗੱਲ ਤੇਰੇ ਨਾਲ ਕਰਨਗੇ ਉਹ ਮੇਰੇ ਤੱਕ ਸਿੱਧੀ ਪਹੁੰਚੇਗੀ ਬਿਨਾਂ ਕਿਸੇ ਬ੍ਰੇਕ ਤੋਂ। ਮੈਂ ਕਿਹਾ ਜੀ ਮੈਂ ਵੱਡੀਆਂ ਵੱਡੀਆਂ ਗੱਲਾਂ ਨਹੀਂ ਕਰਨੀਆਂ ਕਿ ਮੋਗੇ ਨੂੰ ਮੈਂ ਪੈਰਿਸ ਬਣਾ ਦਊਂਗਾ। ਉਹ ਮੋਗਾ ਜਿੱਦਾਂ ਪਹਿਲਾਂ ਦਾ ਹੁੰਦਾ ਸੀ ਉਦਾਂ ਦਾ ਹੀ ਸੋਹਣਾ ਬਣਾ ਦਓ ਬੇਸ਼ੱਕ। ਕੋਈ ਕਹਿੰਦਾ ਮੈਂ ਕੈਲੀਫੋਰਨੀਆ ਬਣਾ ਦਊਂਗਾ, ਕੋਈ ਕਹਿੰਦਾ ਸੜਕਾਂ ਦੇਖ ਲਓ ਬੰਬ ਵੀ ਸੁੱਟੋਗੇ ਤਾਂ ਟੁੱਟੇਗੀ ਨਹੀਂ। ਚਿੱਟਾ ਚੁੱਟਾ ਇਹ ਵੀ ਖਰੇ ਛਕ ਲੈਂਦੇ, ਸੋਚਦੇ ਹੀ ਨਹੀਂ ਬੋਲਣ ਲੱਗੇ। ਮੈਂ ਕਿਹਾ ਜੀ ਮੈਂ ਤਾਂ ਇਹ ਚਾਹੁੰਦਾ ਕਿ ਸਭ ਤੋਂ ਪਹਿਲਾਂ ਇਹੋ ਜਿਹੇ ਸਕੂਲ ਬਣਨ ਜਿੱਥੇ ਉਹਨਾਂ ਮਾਪਿਆਂ ਦੇ ਬੱਚੇ ਵੀ ਪੜ੍ਹ ਸਕਣ ਜਿਹੜੇ ਮਹਿੰਗੀਆਂ ਫੀਸਾਂ ਨਹੀਂ ਦੇ ਸਕਦੇ, ਉਹਨਾਂ ਦੇ ਬੱਚੇ ਵੀ ਅਫਸਰ ਬਣਨ ਜਿਹੜੇ ਫੀਸ ਦੁੱਖੋਂ ਹੀ ਰਹਿ ਜਾਂਦੇ ਆ, ਕਿਸਾਨ ਤੇ ਮਜ਼ਦੂਰ ਇਕੱਠੇ ਰਹਿਣ, ਇੰਡਸਟਰੀਆਂ ਵੱਡੀਆਂ ਵੱਡੀਆਂ, ਆਰਾਮਪੁਰੇ ਫੂਲ, ਕੋਟ ਕਪੂਰੇ। ਇੱਕ ਗਾਣਾ ਹੁੰਦਾ ਸੀ, ਮੈਂ ਕਿਹਾ ਉਹ ਗਾਣਾ ਉਲਟ ਹੋ ਜਾਵੇ ਫਿਰ ਸਾਡੇ ਜਾਣ ਤੋਂ ਬਾਅਦ ਕਿ ਨਾ ਹੁਣ ਬੰਦ ਹੋ ਦਰਵਾਜ਼ਾ, ਨਾ ਹੁਣ ਬੰਦ ਹੋ ਫਾਟਕ ਕੋਟ ਕਪੂਰੇ ਦਾ, ਖੁੱਲਾ ਰਹੂ ਫਾਟਕ ਕੋਟ ਕਪੂਰੇ ਦਾ। ਅੱਗੇ ਸੀ ਨਾ ਬੰਦ ਪਿਆ ਦਰਵਾਜ਼ਾ ਜਿਵੇਂ ਫਾਟਕ ਕੋਟ ਕਪੂਰੇ ਦਾ। ਮੈਂ ਕਿਹਾ ਜੀ ਕੁਛ ਚਾਹੁੰਦਾ ਮੈਂ ਕਿ ਬੇਸ਼ੱਕ ਇੱਕ ਵਾਰੀ ਇਹ ਹੋ ਜਵੇ, ਬਾਰ-ਬਾਰ ਸਿਆਸਤਦਾਨ ਨਾ ਵੀ ਮੈਂ ਰਵਾਂ, ਲੇਕਿਨ ਆਪਣੇ ਪੰਜਾਬ ਲਈ ਕੁਛ ਕਰ ਜਾਵਾਂ। ਸੋ ਸੱਜਣੋ, ਤੁਹਾਡਾ ਮੇਰਾ ਰਿਸ਼ਤਾ ਸਿਆਸਤ ਦਾ ਨਹੀਂ, ਇੱਕ ਹਮਦਰਦੀ ਦਾ, ਦਰਦ ਦਾ ਹੀ ਰਿਸ਼ਤਾ ਆ। ਜੋ ਮੈਂ ਕਹਾਂਗਾ ਉਹ ਮੈਂ ਪੂਰਾ ਕਰਾਂਗਾ, ਬਾਕੀਆਂ ਵਾਂਗ ਨਹੀਂ ਕਰਾਂਗਾ, ਕਿਉਂਕਿ ਲੋਕਾਂ ਨੇ ਝੂਠ ਇੰਨਾ ਬੋਲਿਆ। ਉਹ ਕਹਿੰਦੇ ਦੁੱਧ ਦਾ ਸੜਿਆ ਹੋਇਆ ਲੱਸੀ ਨੂੰ ਵੀ ਫੂਕਾ ਮਾਰਦਾ ਬੰਦਾ, ਤੇ ਜਿਹੜਾ ਦੁੱਧ ਤੋਂ ਵੀ ਸੜ ਜਾ, ਲੱਸੀ ਤੋਂ ਵੀ ਸੜ ਜਾ, ਉਹ ਫਿਰ ਸੜ ਕੇ ਸਵਾਹ ਹੋਇਆ ਹੁੰਦਾ। ਉਹ ਫਿਰ ਉਹ ਛਿੱਤਰ ਲਾ ਲੈਂਦੇ ਅੱਜ ਕੱਲ੍ਹ ਲੀਡਰਾਂ ਦੇ।
Subscribe to One India channel and never miss an update.